ਦੋ ਹਜ਼ਾਰ ਤੇਰਾਂ ਦੇ ਮਾਮਲੇ ਦੇ ਵਿੱਚ ਬਹੁ ਕਰੋੜੀ ਡਰੱਗ ਮਾਮਲਾ, ਜਿਸ ਦੇ ਵਿੱਚ bikramsinghmajithia ਦਾ ਨਾਮ ਆਉਂਦਾ ਹੈ, ਉਸ ਡਰੱਗ ਮਾਮਲੇ ਦੇ ਵਿੱਚ ਇੱਕ ਵੱਡਾ ਫੈਸਲਾ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ। ਮੋਹਾਲੀ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ। jagdishbhola ਸਾਬਕਾ ਡੀਐਸਪੀ, ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਔਰ ਉਸ ਦੇ ਨਾਲ ਪੱਚੀ ਹੋਰ ਦੋਸ਼ੀ ਕਰਾਰ ਦਿੱਤੇ ਗਏ ਨੇ। jagdishbhola ਜੋ ਡੀਐਸਪੀ ਰਹਿ ਚੁੱਕੇ ਆ, ਡਰੱਗ ਮਾਮਲੇ ਦੇ ਵਿੱਚ jagdishbhola ਦਾ ਨਾਮ ਆਉਂਦਾ ਹੈ, ਹਰ ਕੋਈ ਜਾਣਦਾ ਹੈ jagdishbhola ਕੌਣ ਹੈ। ਔਰ ਬਹੁ ਕਰੋੜੀ ਡਰੱਗ ਮਾਮਲਾ ਜਿਹੜਾ ਹੈ, ਇਹ ਕਿਹੜਾ ਡਰੱਗ ਮਾਮਲਾ? ਛੇ ਹਜ਼ਾਰ ਕਰੋੜ ਦਾ ਜਿਹੜਾ ਡਰੱਗ ਮਾਮਲਾ ਹੈ, ਜਿਸ ਦੇ ਵਿੱਚ bikramsinghmajithia ਦਾ ਨਾਮ ਬੋਲਦਾ ਹੈ, ਉਸ ਮਾਮਲੇ ਦੇ ਵਿੱਚ jagdishbhola ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਡਰੱਗ ਮਾਮਲੇ ਦੇ ਅੰਦਰ ਮਨੀ ਲਾਂਡਰਿੰਗ ਦੇ ਇਲਜ਼ਾਮਾਂ ਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਸੁਣਾਈ ਗਈ ਹੈ। jagdishbhola ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਬਰਖਾਸਤ ਕਰ ਦਿੱਤਾ ਜਾਂਦਾ ਹੈ ਡੀਐਸਪੀ ਪਦ ਤੋਂ। ਤੁਹਾਨੂੰ ਦੱਸ ਦਈਏ, jagdishbhola ਪਹਿਲਵਾਨ ਰਹਿ ਚੁੱਕਿਆ ਹੈ, ਅਰਜੁਨ ਅਵਾਰਡ ਵਿਨਰ ਰਹਿ ਚੁੱਕਿਆ ਹੈ। ਉਸ ਨੂੰ ਡੀਐਸਪੀ ਬਣਾਇਆ ਗਿਆ ਸੀ, ਪਰ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਬਰਖਾਸਤ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਲਗਾਤਾਰ ਟਰਾਇਲਸ ਜਿਹੜੇ ਨੇ ਚੱਲ ਰਹੇ ਹੁੰਦੇ ਨੇ, ਜੇਲ੍ਹ 'ਚ ਹੁੰਦਾ jagdishbhola। ਲੰਘੇ ਸਾਲ ਵੀ ਜੇਲ੍ਹੋਂ ਬਾਹਰ ਆਉਂਦਾ ਹੈ, ਥੋੜਾ ਸਮਾਂ ਮਿਲਦਾ, ਰਿਆਇਤ ਮਿਲਦੀ ਹੈ, ਉਸ ਵੇਲੇ ਜਦੋਂ ਉਸ ਦੀ ਮਾਂ ਦੀ ਤਬੀਅਤ ਜਿਹੜੀ ਹੈ ਉਹ ਖਰਾਬ ਹੁੰਦੀ ਹੈ। ਔਰ ਹੁਣ ਮੋਹਾਲੀ ਕੋਰਟ ਦੇ ਵੱਲੋਂ jagdishbhola ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਔਰ ਉਸ ਦੇ ਨਾਲ ਪੱਚੀ ਹੋਰ ਅਕਿਊਜ਼ਡ ਦੱਸੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਮਹਿਲਾਵਾਂ ਵੀ ਮੌਜੂਦ ਨੇ। ਔਰ ਨਾਲ ਦੀ ਨਾਲ ਮਨੀ ਲਾਂਡਰਿੰਗ ਦੇ ਇਲਜ਼ਾਮ jagdishbhola ਦੇ ਉੱਤੇ ਵੱਡੀ ਕਾਰਵਾਈ ਮੋਹਾਲੀ ਅਦਾਲਤ ਦੇ ਵੱਲੋਂ। ਅੱਜ bikramsinghmajithia ਵੀ ਜਿਹੜੇ ਨੇ ਉਹ ਚੰਡੀਗੜ੍ਹ ਗਏ ਹੋਏ ਸੀ, ਇਸੇ ਮਾਮਲੇ ਦੇ ਵਿੱਚ ਪੇਸ਼ੀ ਸੀ, ਤਾਂ ਕਰਕੇ ਉਹ ਆਪਣੀ ਪੇਸ਼ੀ ਦੇ ਵਿੱਚ ਮੌਜੂਦ ਨਹੀਂ ਰਹਿ ਸਕੇ। sit ਦੇ ਵੱਲੋਂ ਪੁੱਛ ਪੜਤਾਲ ਕੀਤੀ ਜਾਣੀ ਸੀ, ਉਸ ਮਾਮਲੇ ਦੇ ਵਿੱਚ bikramsinghmajithia ਨਹੀਂ ਜਾ ਸਕੇ ਕਿਉਂਕਿ ਅੱਜ ਇੱਧਰ ਗਏ ਹੋਏ ਸੀ। ਔਰ ਇਸ ਮਾਮਲੇ ਦੇ ਵਿੱਚ jagdishbhola video ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ jagdishbhola ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਹੁਣ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.